ਆਹ ਤਾਂ ਆਪਾਂ ਤਾਂ ਲਾ ਲਿਆ ਬਿਸਤਰਾ ਇੱਥੇ, ਠੰਡ ਬਹੁਤ ਆ ਤੇ ਅੱਜ ਇੱਥੇ ਹੀ ਸੌਂ ਜਾਂਗੇ।
ਚੱਲ ਬਰਾੜਾ ਫਿਰ ਮੈਂ ਤਾਂ ਜਾਣਾ, ਸੌਂ ਜਾ।
ਇਹਨੂੰ ਸੌਂ ਲੈਣ ਦੇ ਫਿਰ 2 ਘੰਟੇ। ਚੱਲ ਚੰਗਾ ਮੰਮੀ, ਸਤਿ ਸ੍ਰੀ ਅਕਾਲ।
ਚੰਗਾ ਭਾਈ, ਸਤਿ ਸ੍ਰੀ ਅਕਾਲ ਭਾਈ। ਤੇ ਸੋ
ਤੇ ਕੋਸ਼ਿਸ਼ ਕਰੂੰਗਾ ਆਥਣ ਤੱਕ ਮੈਂ ਮੁੜਿਆ ਆਵਾਂ, ਤੇ ਜੇ ਮੈਨੂੰ ਬਠਿੰਡੇ ਤੋਂ ਬੱਸ ਨਾ ਮਿਲੀ ਫਿਰ ਮੈਂ ਬਠਿੰਡੇ ਰਹੂੰਗਾ ਆਥਣੇ, ਫਿਰ ਸੁਬਾਹ ਆ ਜਾਊਂਗਾ।
ਚੱਲ ਚੱਲ ਠੀਕ ਹੈ, ਜਿਵੇਂ ਲੋਟ ਲੱਗਿਆ ਉਵੇਂ ਕਰ ਲਈ। ਤੇ ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ। like share ਕਮੈਂਟ ਜ਼ਰੂਰ ਭੇਜਿਆ ਕਰੋ, subscribe ਵੀ ਵੱਧ ਤੋਂ ਵੱਧ ਜੁੜੋ ਤੇ ਫੇਸਬੁੱਕ ਤੇ ਦੇਖਦੇ ਹੋ ਫੋਲੋ ਵੀ ਜ਼ਰੂਰ ਕਰੋ। ਧੰਨਵਾਦ ਤੁਹਾਡੇ ਭਾਈ ਸਾਰਿਆਂ ਦੇ, ਬਾਏ ਤੁਹਾਡੇ।
ਸਤਿ ਸ੍ਰੀ ਅਕਾਲ।
ਚਲੋ ਭਾਈ, ਨਾਲ ਨਾਲ ਹੀ ਲੈ ਜਾ ਭਾਈ ਨੂੰ ਵੀ ਸਾਰਿਆਂ ਨੂੰ।
ਚੱਲ ਚੰਗਾ ਮਾਂ। ਹਾਂ, ਤੇ ਅੱਜ ਜਾਣਾ ਬਾਈ ਜੀਰਕਪੁਰ ਆਪਾਂ, ਤੇ ਇੱਕ ਮਿੱਤਰ ਬਠਿੰਡੇ ਤੋਂ ਰਲੂਆ ਨਾਲ ਆਪਣੇ। ਤੇ ਫਿਲਹਾਲ ਪਹਿਲਾਂ ਚੱਲਦਾ ਮੈਂ gym ਖੋਲ ਦਿਆਂਗੇ, gym ਦੀ ਡਿਊਟੀ ਲਾਉਂਦੇ ਆ, ਤੇ ਉਸ ਤੋਂ ਬਾਅਦ ਪਰਲੇ ਅੱਡੇ ਤੋਂ ਉੱਧਰੋਂ ਬੱਸ ਚੜੂੰਗਾ। ਚੰਗਾ ਪਾਪੇ, ਸਤਿ ਸ੍ਰੀ ਅਕਾਲ। ਤੇ ਵੇਲਾ ਹੋਇਆ ਇਸ ਵਕਤ 5 ਕੁ ਵੱਜਣ ਵਾਲੇ ਨੇਗੇ, ਤੇ gym ਦੀ ਡਿਊਟੀ ਬਸ ਮਿੱਤਰ 5 ਕੁ ਵਜੇ ਆਉਣ ਲੱਗ ਜਾਂਦੇ, ਥੋੜ੍ਹਾ ਹਲਕਾ ਜਿਹਾ ਲੇਟ ਹੋ ਗਿਆ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 10 ਜੇਠ ਪੰਜਵੇਂ ਮਹੀਨੇ ਦੀ 23 ਤਰੀਕ ਤੇ 2024 ਬਰਾ। ਤੇ ਫਿਲਹਾਲ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਅੱਜ ਦਾ ਦਿਨ ਦਾ ਕਾਰੋਬਾਰ ਕੀ ਰਹਿੰਦਾ। ਤੇ ਅਸਲ 'ਚ ਡੀਕੈਥਲੋਨ ਤੋਂ ਆਪਣਾ ਥੋੜ੍ਹਾ ਜਿਹਾ trakking ਵਾਲਾ ਸਮਾਨ ਲੈਣਾ, ਕੀ ਕੁਛ ਲੈਣਾ ਉਹ ਉੱਥੇ ਜਾ ਕੇ ਤੁਹਾਨੂੰ ਦੱਸ ਦਿਆਂਗੇ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਖੈਰ ਬਾਬਾ ਜੀ ਦੇ ਚਾਰ ਬੋਲ ਸੁਣੋ ਤੁਸੀਂ ਸਵੇਰੇ ਸਵੇਰੇ।
ਗਾਵੈ ਕੋ ਜਪ ਦਿਸੇ ਦੂਰ, ਗਾਵੈ ਕੋ ਵੇਖੇ ਹਦਰ ਹਦੂਰ। ਕਥਨਾ ਕਥਨ ਆਵੇ ਤੋਟ, ਕਤ ਕਤ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੀ ਥਕ ਪਾਈ, ਜੁਗਾ ਜੁਗੰਤਰ ਖਾਈ ਖਾਈ। ਹੁਕਮ ਚਲਾਈ ਰਾਉ ਨਾਨਕ ਵਿਸੈ ਬੇਪਰਵਾਹ। ਸਾਚਾ ਸਾਹਿਬ ਸਚ ਨਾਈ ਭਾਖਿਆ ਪਉ ਪਾਰੀ, ਅਖਹੇ ਮੰਗੇ ਦੇ ਦੇ ਦਾਤੇ ਦਾਤਾਰ।
ਵਾਹਿਗੁਰੂ।
ਚੰਗਾ ਮਿੱਤਰਾ, ਮੈਂ ਬੱਸ ਚੜ੍ਹਨਾ ਗਾ ਤੇ ਤੇਰੇ ਹਵਾਲੇ ਜ਼ਿੰਮੇਵਾਰੀ। ਕਹਿ ਰਹੇ ਇਹ ਵੀ ਬਾਈ ਇਹ gym ਵਾਲਿਆਂ ਦੀ ਹੈਗਾ ਮੁੰਡਾ ਇਹਨਾਂ ਦਾ ਸਕਿਆਂ ਦਾ, ਤੇ ਬਾਕੀ ਸਾਰੇ ਮਿੱਤਰ ਹੀ ਆਪਣੇ ਹੁਣੀ ਆ ਜਾਣਗੇ ਤੇ ਆਪਾਂ gym ਵਾਲੇ ਖੋਲੀ ਹੋਊਗਾ। ਤੇ ਇਹ ਪਹੁੰਚ ਗਿਆ। ਹਾਂ, ਦੋ ਨੌਜਵਾਨਾਂ ਨੇ ਹਾਜ਼ਰੀ ਲਵਾ ਲਈ ਆ।
ਸਰ ਆਪਾਂ
ਸਰਪੰਚ ਜੀ ਆਏ ਨੂੰ।
ਕਿੱਧਰ ਆਪਾਂ?
ਮੈਂ ਬਸ ਮੈਂ ਗਿਆ ਤੇ ਆਇਆ।
ਕਿੱਧਰ ਆ?
ਜੀਰਕਪੁਰ ਜਾ ਕੇ ਆਉਣਾ ਯਾਰ।
ਕਦੋਂ ਆਉਣਾ?
ਮੈਨੂੰ ਨਹੀਂ ਰਹੋ ਜਾਊਗਾ।
ਤੇ ਬਾਈਸੈਪ ਕੌਣ ਲਵਾਊ ਅੱਜ?
ਬਾਈ ਸੈਪ ਆ, ਬਾਈ ਸੈਪ ਯਾਰ ਇਹ ਇਕੱਲੇ ਹੀ ਲੱਗ ਜਾਣਗੇ ਆਪੇ ਹੀ ਹੈਂ।
ਪਰ ਮੈਨੂੰ ਦੱਸਿਆ ਤਾਂ ਮੈਂ ਹੀ ਆਉਂਦਾ।
ਤੇ ਨੌਜਵਾਨ ਆਇਆ ਭਾਈ ਫੱਗੂ ਤੋਂ ਆਉਂਦਾ ਗਾ, ਖੈਰ ਸੋਹਣੀ ਜਨੂਨ ਨਾਲ gym ਲਾਉਂਦਾ ਗਾ। ਤੇ ਥੋੜੀ ਜਿਹੀ ਗੱਲ ਕਰ, ਇੰਨੀ ਕੀ ਗੱਲ ਕਰ ਦਈਏ ਤੇ ਇੱਕ ਕੁਆਂਟਲ 16-17 ਕਿਲੋ ਭਾਰ ਸੀ ਜਦੋਂ ਇੱਥੇ ਆਉਣ ਲੱਗਿਆਗਾ, ਤੇ ਹੁਣ ਨੌਜਵਾਨ ਐਨ ਜਮਾਂ ਫਿੱਟ ਹੈਗਾ ਤੇ ਕੋਚ ਬਣਨ ਦੇ ਲਾਇਕ ਹੋ ਗਿਆ।
ਠੀਕ ਆ, ਚੱਲ ਅੱਜ ਮੈਂ ਹੀ ਸੋਚਾਂ।
ਠੀਕ ਆ, ਚੰਗਾ, ਮਿਲਦੇ ਆ ਕੱਲ ਨੂੰ।
ਆਹ ਤਾਂ ਗੱਲ ਗਲਤ ਆ।
ਸਹੀ ਹੈ ਇਹ ਗੱਲ। ਮਸਾਂ ਦਾ ਅਸੀਂ ਕਦੇ ਬੱਸ ਚੜ੍ਹਦੇ ਆ ਕਿ ਨਹੀਂ ਬਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਲੋਟਾ ਚੋਬਰਾ, ਮੈਂ ਆ ਗਿਆ ਬਸ ਜੀਰਕਪੁਰ ਜਾ ਕੇ।
ਕਿੱਧਰ ਚੱਲੇ ਕੋਚ ਸਾਹਿਬ?
ਠੀਕ ਹੈ, ਠੀਕ ਹੈ, ਧੰਨਵਾਦ।
ਠੀਕ ਹੈ ਜੀ, ਬਾਏ, ਗੋਡ ਬਲੈਸ you.
ਤੇ ਹਾਂ 5:15 ਵਜੇ ਬੱਸ ਆਉਣੀ ਆ ਬਠਿੰਡੇ ਨੂੰ ਪਹਿਲੀ, ਹਾਂ ਸਰਦੂਲਗੜ੍ਹ ਤੋਂ ਚੱਲ ਕੇ ਤੇ ਬਠਿੰਡੇ ਉਤਰਦੇ ਆ ਫਿਰ। ਚਲੋ ਜੀ। ਤੇ ਮਿੱਤਰ ਦਾ ਨਾਂ ਲਵਜਿੰਦਰ, ਸਬੜੀ ਖਾਨੇ ਵਾਲਾ। ਲੋਟਾ ਤੇ ਦੇਰੀ ਦੇ ਲਈ ਮਾਫੀ ਚਾਹੁੰਦੇ ਆ, ਮੇਰੀ ਪਹਿਲਾਂ ਵਾਲੀ ਬੱਸ ਨਹੀਂ ਆਈ ਤਾਂ ਕਰਕੇ।
ਵਧੀਆ।
ਤੂੰ ਤਿਆਰ ਵਾਰ ਆ?
ਮੈਂ ਸਾਡੇ ਮੈਂ ਤਾਂ ਤਿਆਰ ਹਾਂ ਬਸ।
ਇੱਕ ਗੱਲ ਬਈ ਹੋਰ ਸੁਣ ਕੇ ਆਇਆ ਮੈਂ ਆਉਂਦਾ ਆਉਂਦਾ ਬੱਸ 'ਚ ਕਿ 10 ਕੁ ਵਜੇ ਬੱਸਾਂ ਉਹ ਬੰਦ ਹੋ ਜਾਣਗੀਆਂ ਅੱਜ। ਤੇ ਹੁਣ ਪਤਾ ਕਰਦੇ ਆ ਜੇ ਜੀਰਕਪੁਰ ਤੱਕ ਪਹੁੰਚਦੀ ਹੋਈ ਕੋਈ ਬੱਸ ਬਈ ਜਾਵਾਂਗੇ ਲਾਜ਼ਮੀ, ਭਾਵੇਂ ਉੱਥੇ ਰਹਿਣਾ ਪੈ ਜਾਵੇ। ਤੇ ਬਾਕੀ ਗੱਲਬਾਤ ਵੇਖਦੇ ਆ, ਕੰਡਕਟਰ ਕਰਦਾ ਆਉਂਦਾ ਸੀ ਯਾਰ ਅੱਜ ਕਿ ਸਰਕਾਰੀ ਛੁੱਟੀ ਆ। ਤੇ ਰੱਬ ਦਾ ਨਾਮ ਲੈ ਕੇ ਬਹਿ ਗਏ ਬੱਸ ਚੜ੍ਹ ਕੇ। ਤੇ ਇਸ ਕੰਡਕਟਰ ਤੋਂ ਪੁੱਛਿਆ ਬਈ, ਕਹਿੰਦਾ ਕੋਈ ਬੱਸ ਨਹੀਂ ਬੰਦ ਹੁੰਦੀ, ਚੱਲਣਗੀਆਂ। ਤੇ ਚੱਲਦੇ ਆ ਫਿਰ ਸਿੱਧਾ ਡੀਕੈਥਲੋਨ ਜੀਰਕਪੁਰ। ਲੋਟਾ ਮੁੰਡਿਆ। ਤੇ ਚੋਬਰ ਕੱਲ ਚਾਰਜਰ ਕਿਤੇ ਭੁੱਲ ਆਇਆ ਸੀ ਲੈਬ 'ਚ, ਤੇ ਆਉਣ ਸਾਰ ਸਾਰਿਆਂ ਤੋਂ ਪਹਿਲਾਂ ਤਾਂ ਕਹਿੰਦਾ ਮੇਰਾ ਬਿਜਲੀ ਘਰ ਚਾਲੂ ਕਰ।
ਇਹਦੀ ਲੋੜ ਰਹਿੰਦੀ ਹੈ ਨਾ।
ਹਾਂ, ਤੇ ਇਸ ਟਾਈਮ ਲੰਘੀ ਜਾਂਦੇ ਆਪਾਂ ਬਠਿੰਡੇ ਛਾਉਣੀ ਵਿੱਚ ਦੀ, ਤੇ ਜਿਹੜੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਛਾਉਣੀ ਆ।
ਉਹਦੇ ਰਾਹ ਵਿੱਚ ਅੱਖੀਆਂ ਵਿਛਾਵਾਂਗੀ, ਵਿਛਾਵਾਂਗੀ। ਦੁੱਖ ਡਾਢੇ ਨੇ ਤੇ ਜਿੰਦੜੀ ਮਰੂ, ਮਾਹੀਆ ਮੈਨੂੰ ਯਾਦ ਆਵਦਾ, ਸੁਣ ਖੜਕੇ ਦੀ ਮਿੱਠੀ ਮਿੱਠੀ ਕੂਕ। ਵੇ ਮਾਹੀਆ ਮੈਨੂੰ ਯਾਦ ਆਵਦਾ, ਸੁਣ ਖੜਕੇ ਦੀ ਮਿੱਠੀ ਮਿੱਠੀ ਕੂਕ।
ਰੁਕ ਜਾ, ਲੰਘ ਜਾਂਦੇ ਟ੍ਰੈਫਿਕ ਨੂੰ। ਵੇਲਾ ਹੋ ਗਿਆ 12 ਵਜੇ ਦਾ। ਹਾਂ, 7:30 ਵਜੇ ਦੇ ਕਰੀਬ ਬਠਿੰਡੇ ਤੋਂ ਬੈਠੇ ਸੀ ਤੇ ਜੀਰਕਪੁਰ ਆ ਕੇ ਇੱਧਰ ਉਤਰ ਗਏ ਹਾਂ ਡੀਕੈਥਲੋਨ ਸਟੋਰ ਦੇ ਲਵੇ। ਤੇ ਵੜਦੇ ਆ ਅੰਦਰ ਤੇ ਲੈਨੇ ਆ ਹਾਂ ਸਮਾਨ ਸੱਪਾ ਜਿਹੜਾ ਖਰੀਦਣਾ ਆਪਾਂ ਇੱਥੋਂ। ਤੇ ਇਹ ਸਪੋਰਟਸ ਮਾਰਕੀਟ ਆਪਣਾ ਲੀੜਾ ਲੱਤਾ ਸਪੋਰਟਸ ਦਾ, ਕੋਈ ਬੂਟ ਸ਼ੂਟ ਕੁਛ ਵੀ, ਕੋਈ trakking ਵਾਲੀਆਂ ਚੀਜ਼ਾਂ, ਇੱਧਰ ਉੱਧਰ ਦਾ ਸਮਾਨ ਇੱਥੋਂ ਹਾਂ ਚੰਗਾ ਮਿਲਦਾ ਗਾ। ਅੱਜ ਤਾਂ ਸਾਈਕਲ ਖੜਾ ਕੇ ਸਵਾਗਤ ਕੀਤਾ ਇਹਨਾਂ ਨੇ ਆਪਣਾ। ਨਿਊ ਅਰਾਈਵਲ ਆ ਲੈ ਪੱਟੂ ਤਿਆਰ ਕਰਕੇ ਖੜਾਇਆ ਕਰ ਇਹਨਾਂ ਨੇ ਤਾਂ ਉਹ ਰੱਸੀਆਂ ਰੁੱਸੀਆਂ ਦੇ ਕੇ। ਆਹ ਦੇਖੋ, ਇਹ ਸੀਮੈਂਟ ਦੀ ਆ trek pant ਹੈ।
ਐਂ ਹੁੰਦਾ ਮਹਿੰਗੀ ਹੋ ਰਹੀ।
ਆ ਜਾ ਫਿਰ,
ਆਹ ਕਾ ਜ਼ਰੂਰੀ ਆ ਯਾਰ।
ਇਹ ਵੀ ਸੀਮੈਂਟ ਦਾ ਹੀ ਆ ਸਾਰਾ ਸੈੱਟ।
ਆਇਆ।
ਕੋਈ ਨਾ, ਕਦੇ ਆਪਾਂ ਵੀ ਲੈ ਲਾਂਗੇ। ਉਹ ਬੱਲੇ,
ਆ ਵਧੀਆ। ਹੋ ਗਿਆ ਲੱਖ ਦਾ।
ਹਾਂ ਉਹੀ ਆ 85,000 ਵਾਲਾ।
ਰੇਟ ਦੇਖੀ। ਆਇਆ।
ਚੱਲ ਆਇਆ, ਪਹਿਲਾਂ ਆਪਣਾ ਸਮਾਨ ਦੇਖੀਏ। ਆਉਂਦੇ ਸਾਰ ਚੋਬਰਾਂ ਨੇ ਸਾਰਿਆਂ ਤੋਂ ਪਹਿਲਾਂ trek pant ਤੇ ਨਿਗਾਹ ਮਾਰੀ ਤੇ ਬਾਹਰ ਜਿਹੜੀ ਉਹਦੇ ਬੁੱਤ ਜੇ ਦੇ ਪਾ ਕੇ ਖੜਾਈ ਖੜੀ ਸੀ trek pant, ਤੇ ਉਹ ਤਾਂ ਆਪਣੇ ਕੰਮ ਹਿਸਾਬ ਤੋਂ ਬਾਹਰ ਆ ਸੀਮੈਂਟ ਵਾਲਾ, ਤੇ ਉਹ ਕੰਮ ਥੋੜ੍ਹਾ ਜਿਹਾ ਮਹਿੰਗਾ ਸੀ ਤੇ ਇਹ ਹਿਸਾਬ ਸਿਰ ਕਰ ਲਾਂਗੇ। 1999 ਰੁਪਈਆਂ ਦੀ ਆ ਇਹ trek pant ਸਪੈਸ਼ਲ, ਜਿਵੇਂ ਪਹਾੜਾਂ ਪਹੂੜਾਂ ਤੇ ਜਾਣ ਵਾਸਤੇ ਤੇ ਸਪੈਸ਼ਲ ਗੱਲਬਾਤ ਹੁੰਦੀ ਹੈ ਇਹਦੀ। ਚੱਕ ਲਾ ਫਿਰ, 36 ਆਊ ਜੇ 34 ਵੇਸਟ ਆ ਤਾਂ 2 ਨੰਬਰ ਵੱਡੀ ਚੱਕ ਆ ਲਓ।
ਦੋ ਨੰਬਰ ਵੱਡੀ।
ਹਾਂ, 2 ਨੰਬਰ ਵੱਡੀ ਚੱਕ, ਟਰਾਈ ਕਰਕੇ ਦੇਖਾਂਗੇ। ਉਹਦੇ 34 ਆਇਆ ਨਹੀਂ ਸੀ ਪਹਿਲਾਂ।
ਕਿੰਨਾ ਆਉਂਦਾ ਤੇਰੇ, ਤੂੰ ਦੇਖ। 34 ਚੱਕ ਲਾ, ਆ ਜਾ। ਹਾਂ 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 ਹਾਂ, ਡੀਕੈਥਲੋਨ ਬਹੁਤ ਹੀ ਸੋਹਣੀ ਸਪੋਰਟਸ ਮਾਰਕੀਟ ਹੈ। ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਲੈਣਾ, ਇੱਕ ਜਗ੍ਹਾ ਤੋਂ ਮਿਲ ਜਾਂਦਾ। ਕੋਈ ਲੀੜੇ ਲੱਤੇ ਤੋਂ ਲੈ ਕੇ ਬੂਟ ਸ਼ੂਟ, ਸਾਈਕਲ ਸੁਕਲ, ਸਾਰੀ ਜਗ੍ਹਾ, ਸਾਰੀਆਂ ਚੀਜ਼ਾਂ ਲਗਭਗ। ਜੀਰਕਪੁਰ ਇੱਥੇ ਕਾਫੀ ਖੁੱਲ੍ਹਾ ਡੁੱਲਾ store ਹੈ ਇਹ। ਪੰਜਾਬ 'ਚ ਚਾਰ ਵੱਡੇ store ਨੇ, ਲੁਧਿਆਣਾ, ਅੰਮ੍ਰਿਤਸਰ, ਜਲੰਧਰ ਅਤੇ ਜੀਰਕਪੁਰ। ਅਤੇ ਸਮਾਨ ਤਾਂ ਅਸੀਂ ਥੋੜ੍ਹਾ ਹੀ ਲੈਣਾ ਗਾ ਅਤੇ ਇੱਥੇ ਟਾਈਮ ਮੱਲੋ ਮੱਲੀ ਲੱਗ ਜਾਂਦਾ ਇੱਧਰ ਉੱਧਰ ਚੀਜ਼ਾਂ ਦੇਖਦੇ ਦੇਖਦੇ। ਲਗਭਗ ਸਾਨੂੰ 3 ਘੰਟੇ ਤਾਂ ਇੱਥੇ ਪੱਕੀ ਹੈਗੀ। ਅਸੀਂ ਘੰਟਾ ਡੇਢ ਕੁ ਘੰਟਾ ਮਥਿਆ ਸੀ ਕਿ ਡੇਢ ਘੰਟੇ ਦੇ ਅੰਦਰ ਅੰਦਰ ਆਪਾਂ ਸਮਾਨ ਲੈ ਲੈਣਾ ਇੱਥੋਂ। ਆ ਮੇਰਾ ਸਾਰਾ ਜ਼ੋਰ ਤਾਂ ਅੱਜ ਇਹਨੂੰ ਲੱਭਣ 'ਤੇ ਹੀ ਲੱਗਿਆ ਪਿਆ ਮਿੱਤਰ ਨੂੰ। ਉਹ ਤੂੰ ਹੋ ਗਿਆ ਵਿਹਲਾ ਹੈਂ?
ਪਹਿਲਾਂ ਹਾਂ, ਬਾਅਦ ਚ
ਆਇਆ ਦੇਖ ਲਈਏ ਮਾੜਾ ਮੋਟਾ ਕੁਛ। ਤੇ ਆ ਸਿਸਟਮ trakking ਵਾਲਾ ਇੱਥੇ ਬਹੁਤ ਜ਼ਿਆਦਾ ਵਧੀਆ ਮਿਲਦਾ, ਸਾਰੀ trakking ਵਾਸਤੇ A to Z ਚੀਜ਼ ਆ। ਇਹਨੂੰ ਪੋਂਚੂ ਕਹਿ ਦਿੰਦੇ ਆ, ਮੀਂਹ ਕਣੀ ਤੋਂ ਬਚਣ ਵਾਸਤੇ ਉੱਤੇ ਪਾਇਆ ਜਾਂਦਾ ਗਾ। ਇਹ ਕਿਲਮਿਸ਼ ਟਾਈਪ ਗੱਲਬਾਤ ਹੋ ਜਾਂਦੀ ਆ, ਬੈਗ ਵੀ ਇਹਦੇ ਥੱਲੇ ਲੁਕ ਜਾਂਦਾ ਗਾ। ਤੇ ਮਤਲਬ ਹੈ ਤਾਂ ਇਹ ਹਾਂ ਕਾਗਜ਼ ਟਾਈਪ ਕੱਪੜਾ ਹੀ ਹੈਗਾ ਤੇ ਗਰਮੀ ਬਹੁਤ ਆਉਂਦੀ ਹੁੰਦੀ ਆ ਵੈਸੇ, ਤੇ ਮੀਂਹ ਕਣੀ ਵਾਸਤੇ, trakking ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਬਾਕੀ ਇੱਧਰ ਵਿੰਟਰ ਵਾਲੀਆਂ ਜੈਕਟਾਂ ਸਾਰੀਆਂ 3000, 3500, 3200, 3300, ਇਹੋ ਜਿਹੀ ਗੱਲਬਾਤ ਹੈ ਇਹਨਾਂ ਦੀ ਇੱਧਰ। ਤੇ ਇਹ ਸਾਰੀਆਂ ਸਪੈਸ਼ਲ ਖਾਸ ਕਰਕੇ trakking 'ਤੇ ਕੰਮ ਆਉਂਦੀਆਂ ਤੇ ਠੀਕ ਹੁੰਦੀਆਂ, ਇੱਕ ਮੌਕੇ 'ਤੇ ਮੀਂਹ ਕਣੀ ਤੋਂ ਵੀ ਬਚਾ ਦਿੰਦੀਆਂ। ਇਹ ਕੇਚੂਆ ਦਾ ਚੀਜ਼ ਆ ਸਾਰੀ, ਇਹ ਬਾਹਰਲਾ ਕੰਮ ਹੈਗਾ। ਕੇਚੂਆ ਦੇ ਜ਼ਿਆਦਾਤਰ ਇਹ ਚੀਜ਼ਾਂ ਆਉਂਦੀਆਂ, ਆਪਣਾ ਬ੍ਰਾਂਡ ਜ਼ਿਆਦਾਤਰ ਆਪਣਾ trakking ਵਾਸਤੇ ਕੇਚੂਆ ਫੋਰ ਕਲਾਸ। ਤੇ ਆ ਫਲੀਸ ਜੀ ਉੱਦਾਂ ਪਹਿਲਾਂ ਮੈਂ ਲੈ ਗਿਆ ਸੀਗਾ ਇੱਕ ਇਹਦੇ ਨਾਲ ਦੀ, ਤੇ ਉਹ ਇੱਕ ਨੰਬਰ ਮੇਰੇ ਥੋੜ੍ਹੀ ਜਿਹੀ ਵੱਡੀ ਨਿਕਲੀ, ਤੇ ਨਾਲੇ ਮੈਂ ਇਹ ਫੁੱਲ ਜਿੱਪ ਵਾਲੀ ਲੈਣੀ ਸੀ। ਇਹਦਾ ਇਹ ਫਰਕ ਹੈ, ਜਿਵੇਂ ਹਾਫ ਜਿੱਪ ਵਾਲੀ ਲੈਂਦੇ ਆ, ਇਹਦੇ ਜੇਬਾਂ ਨਹੀਂ ਹੁੰਦੀਆਂ ਇੱਥੇ, ਤੇ ਉਹ ਮੈਂ ਜੇਬਾਂ ਵਾਲੀ ਲੈਣੀ ਸੀ, ਨਾਲੇ ਥੋੜ੍ਹਾ ਜਿਹਾ ਸਾਈਜ਼ ਵੱਡਾ ਸੀ ਇਹਦਾ, ਤਾਂ ਕਰਕੇ ਮੈਂ ਫੁੱਲ ਜਿੱਪ ਵਾਲੀ ਲੈ ਲਈ ਆ। ਉਹਦੇ 'ਤੇ ਜੇਬਾਂ ਵੀ ਨੇਗੀਆਂ ਤੇ ਜਿਹੜੀ ਕਿ ਆਪਾਂ ਨੂੰ ਕੰਮ ਦੇ ਜਾਂਦੀਆਂ। ਜਿਵੇਂ ਕਿ ਆਹ ਖੋਲ੍ਹੀਏ ਜੇ ਆਪਾਂ, ਇਹ 799, 700 ਦੇ ਆਸ-ਪਾਸ ਇਹ ਲੱਗਦੀਆਂ ਨੇਗੀਆਂ। ਇਹ ਹਲਕੀ ਜਿਹੀ ਫਲੀਸ ਹੁੰਦੀ ਆ, ਵਧੀਆ ਕੱਪੜਾ ਗਰਮ ਹੁੰਦਾ। ਇਹ ਵਾਲੀ ਜੇਬ ਦੀ ਗੱਲ ਕਰਦਾ ਸੀਗਾ। ਤੇ ਨਾਲੇ ਇਹ ਅੰਦਰੋਂ ਵੀ ਕੰਮ ਦਿੰਦੀ ਆ। ਇਹ ਅੰਦਰਲੇ ਪਾਸੋਂ ਕੋਈ ਚੀਜ਼ ਪਾਉਣੀ ਆ ਤੇ ਇੱਥੇ ਹੀ ਪੈ ਜਾਂਦੀ ਆ। ਹੈਲੋ ਬਾਈ ਜੀ, ਸਮਾਂ ਬਹੁਤ ਲੱਗ ਜੂ ਆਪਾਂ ਨੂੰ, ਬਠਿੰਡੇ ਹੀ ਮੁੜਨਾ ਗਾ।
ਚੱਲ ਪਰੋ ਬਸ ਗੱਲ।
ਹੈਂ, ਤੂੰ ਲੈ ਲੈ ਕੁਛ, ਇੱਕ ਅੱਧੀ ਚੀਜ਼ ਹੋਰ ਦੇਖਣੀ ਆ ਤਾਂ। trek pant, ਜੈਕਟ ਲੈਣੀ ਆ ਵਿੰਟਰ ਵਾਲੀ? ਹੈਂ, ਜੈਕਟ ਤੇ ਤਾਂ ਸਿਰ ਤੋਂ ਪੂਣੀ ਵੀ ਨਹੀਂ ਕੱਤਿਆ ਉਹਦੇ ਕਣੂ ਇੱਥੇ ਆਉਂਦੇ ਆ ਤਾਂ ਬਈ ਟਾਈਮ ਮੱਲੋ ਮੱਲੀ ਜ਼ਿਆਦਾ ਲੱਗ ਜਾਂਦਾ। trek ਪੈਂਟਾਂ ਦੇਖ ਲਈਆਂ ਥੋੜ੍ਹੀਆਂ, ਇੱਕ ਦੋ ਕੁ ਟੀ ਸ਼ਰਟਾਂ ਤੇ ਆਹ ਫਲੀਸ ਜੀ ਆਹ ਰੰਗ ਦੀ ਲਈ ਆ ਮੈਂ, ਤੇ ਮੇਰੇ ਸਾਈਜ਼ 'ਚ ਦੂਜੀ ਹੈ ਨਹੀਂ ਸੀ, ਉਹ ਗੂੜਾ ਜਿਹਾ ਰੰਗ ਵਧੀਆ ਲੱਗਦਾ ਸੀ, ਉਹਦੇ 'ਚ ਫੁੱਲ ਜਿੱਪ ਵਾਲੀ ਨਹੀਂ ਹੈਗੀ।
ਨਹੀਂ ਹੈਗਾ।
ਇਹ ਫੁੱਲ ਜਿੱਪ ਵਾਲੀ ਦਾ ਇਹ ਫਾਇਦਾ ਕਿ ਆਪਾਂ ਪਰਨਾ ਪੁਰਨਾ ਬੰਨ੍ਹਿਆ ਹੈਗਾ, ਲਾਉਣੀ ਕਰਨੀ ਬਦਲਣੀ ਚੇਂਜ ਕਰਨੀ ਇਹ ਸੌਖੀ ਰਹਿੰਦੀ ਹੈਗੀ। ਹਾਂਜੀ ਸਰ,
ਚੱਲ ਚੱਲੀਏ ਫਿਰ।
ਵਧੋ ਅੱਗੇ। ਤੇ ਆਹ ਨੌਜਵਾਨ ਚੋਬਰ ਇਹਨਾਂ ਨੇ ਤਿਆਰ ਕਰਕੇ ਖੜਾਏ ਖੜੇ ਹੈਗੇ। ਓਏ ਆਹ ਸਟਿੱਕ ਵੀ ਲੈ ਕੇ ਜਾਣੀ ਸੀ ਸੱਚ, ਦੇ ਦੇ ਯਾਰ ਬਾਈ ਬਣ ਕੇ, ਤੂੰ ਦੇ ਦੇ ਬਾਈ ਬਣ ਕੇ, ਛੱਡ ਦੇ ਯਾਰ, ਐਂ ਕਾਹਤੋਂ ਕਰਦਾ ਗਾ?
ਸਟੈਕ ਮੇਰੇ ਕੋਲ ਹੈਗੇ ਆ ਇਹ।
ਮੰਨਦਾ ਨਹੀਂ ਇਹ, ਇਹ ਨਹੀਂ ਮੰਨਦਾ ਗੁਰੂਆ। ਆ ਗਈ ਆ ਗਈ ਆ ਗਈ, ਆ ਲੈ ਬਾਈ।
ਉਹ ਕੱਪੜਾ ਦੇਖੀ, ਸਟੱਫ ਦੇਖੀ ਕੱਪੜੇ ਦਾ ਕੱਟਾ ਹੈਗੀ ਆ ਮੇਰੇ ਕੋਲ, ਮੈਂ ਉਹਦੇ ਲੈ ਗਿਆ ਸੀ।
ਤੇਰੇ ਲਵੇ ਹੈਗੀ ਇਹ ਆਹ ਸਟਿੱਕ ਜੀ? ਓਹੋ,
ਉਹ ਪਰ ਆਏ ਆ ਮੇਰੇ ਕੋਲੇ ਆ ਨਹੀਂ, ਇਹ ਮੁੜ ਜਾਂਦੀ ਆ ਦੇਖੀ।
ਕੀ ਘੈਂਟ ਆ ਕੱਪੜਾ, ਕੇਚੂਆ ਦੀ ਆ ਵੀ।
ਇਹ ਆ ਦੇ, ਇਹ ਆਇਆ ਖੋਲੇ।
ਹੈਂ? ਹਾਂ ਹਾਂ, ਬਸ ਇਹ ਉਹ ਹੋ ਜਾਂਦੀ ਆ। ਇੱਕ ਇੱਥੋਂ ਮੁੜਮਾ ਹੀ ਆ, ਉਸ ਵਾਲੀ ਵੀ ਹੁੰਦੀ ਆ ਯਾਰ, ਹੱਥੇ ਜਿਹੀ ਵਾਲੀ ਖੁੰਡੇ ਟਾਈਪ ਗੱਲਬਾਤ ਹੁੰਦੀ ਆ।
ਆਹ ਦੇਖ ਕਿੱਡੀ ਘੈਂਟ ਚੀਜ਼ ਆ ਗੁਰੂਆ।
ਇਹ ਵੀ ਬਾਈ ਫੋਰ ਕਲਾਸ ਦੀ ਹੈਗੀ ਤੇ ਹਾਂ ਵਧੀਆ ਗੱਲਬਾਤ ਹੈ ਇਹਨਾਂ ਬ੍ਰਾਂਡਾਂ ਦੀ। ਇਹ ਆਪਾਂ ਨੂੰ ਉੱਥੇ ਪਹਾੜਾਂ 'ਤੇ ਕੰਮ ਦਿੰਦੀ ਆ, ਮਤਲਬ ਥੋੜ੍ਹਾ ਜਿਹਾ ਇਹਨੂੰ ਇੱਥੋਂ ਫੜਿਆ ਹੋਵੇ ਤਿਲਕਣ ਤੁਲਕਣ ਵੇਲੇ ਸਲਿੱਪ ਸਲੁੱਪ ਹੋਣ ਤੋਂ ਬਚਾਉਂਦੀ ਹੈਗੀ ਕੰਮ। ਅਤੇ ਇੱਥੇ ਆਹ ਮੁਖੀ ਜੀ ਦੋ ਟਾਈਪ ਦੀ ਹੁੰਦੀ ਹੈ ਕਿ ਪੱਥਰ 'ਤੇ ਵਰਤਣੀ ਆ ਜਾਂ ਤੁਸੀਂ ਮਤਲਬ ਥੋੜ੍ਹੇ ਜਿਹੇ ਕੱਚੇ ਥਾਂ 'ਤੇ ਵਰਤਣੀ ਆ, ਅੱਗੋਂ ਲੈ ਜਾਂਦੀ ਹੈਗੀ। ਅਤੇ ਜਿਵੇਂ ਕੱਚੇ ਥਾਂ 'ਤੇ ਵਰਤਣੀ ਆ ਉੱਥੇ ਇਹ ਕੰਮ ਦਿੰਦੀ ਆ, ਮਤਲਬ ਕੱਚਾ ਪੱਕਾ ਜਿਹਾ ਥਾਂ ਗਾ ਉੱਥੇ ਖੁੱਭ ਜਾਂਦੀ ਆ, ਨਹੀਂ ਪੱਕੇ ਤਾਂ ਐਂ ਸਲਿੱਪ ਹੁੰਦੀ ਆ ਪੱਥਰ ਪੁੱਥਰ ਵਾਲੇ ਥਾਵਾਂ 'ਤੇ। ਅਤੇ ਆਹ ਟੋਪੀ ਜਿਹੀ ਲਾ ਕੇ ਫਿਰ ਉਹ ਗ੍ਰਿਪ ਵਾਲੀ ਹੁੰਦੀ ਆ, ਰਬੜ ਜਿਹੀ ਵਾਲੀ, ਅਤੇ ਉਹ ਪੱਥਰ 'ਤੇ ਵਰਤੀ ਜਾਂਦੀ ਹੈ ਜੀ। ਅਤੇ ਬਾਕੀ ਇਹ ਇਕੱਠੀ ਹੋ ਜਾਂਦੀ, ਛੋਟੀ ਜਿਹੀ ਬਣ ਜਾਂਦੀ ਹੈ ਅਤੇ ਬੈਗ 'ਤੇ ਟੰਗੀ ਜਾਂਦੀ ਆ। ਅਤੇ ਆਹ ਸਮਾਨ ਚੈੱਕ ਕਰ ਥੋੜ੍ਹਾ ਜਿਹਾ, ਇੱਕ sleepingbag ਰਹਿ ਗਿਆ। ਓਮ ਨਮ ਸ਼ਿਵਾਏ।
ਤੂੰ ਲੈਣਾ?
ਥੋੜ੍ਹਾ ਪਾਉਣਾ ਪਊ ਮੈਨੂੰ ਲੱਗਦਾ ਤੇਰੇ।
ਮੇਰੀ ਗੱਲ ਸੁਣ,
ਹਾਂ
ਆ ਤੇਰੇ ਆ ਗਈ ਪਸੰਦ?
ਇਹ ਤਾਂ ਉੱਥੇ ਪਾ ਕੇ ਦੇਖਾਂਗੇ ਆਪਾਂ। ਆ ਜੂਗੀ ਇਹ ਤਾਂ ਆ ਜੂ, ਪਹਿਲਾਂ ਵਾਲੀ ਛੋਟੀ ਸੀਗੀ।
ਆ ਜਾ ਫਿਰ, ਆ ਜਾ।
ਆਹ ਤਾਂ ਭੁੱਲ ਹੀ ਆਇਆ ਖੁੰਡੀ ਉਹਦੇ ਬਾਈ ਦੀ ਆ ਫੜਾਇਆ ਮੈਂ, ਗੁੱਸਾ ਹੀ ਨਾ ਕਰ ਜੇ ਬਾਈ। ਲੈ ਆਓ ਭਰਾਵਾ, ਇਹ ਚੈੱਕ ਖੜਾ ਰਹਿ। ਹਾਂ ਸਪੋਰਟਸ ਵਾਲੀ ਸਾਰੀ ਚੀਜ਼ ਇੱਥੇ ਮਿਲ ਜਾਂਦੀ ਆ ਤੇ gym ਵਾਲਾ ਵੇਟ ਸ਼ੇਟ ਵੀ ਮਿਲ ਜਾਂਦਾ, ਤੇ ਜਿਹੜਾ ਕਿ ਸਾਨੂੰ ਥੋੜ੍ਹਾ ਜਿਹਾ ਓਵਰ ਪ੍ਰਾਈਜ਼ ਲੱਗਿਆ, 300 ਰੁਪਏ ਕਿੱਲੋ ਦੇ ਹਿਸਾਬ ਨਾਲ ਲਾਉਂਦੇ ਆ ਇਹ। ਜਿਵੇਂ ਆਹ ਆਪਣਾ ਕਿੰਨਾ ਇਹ 5 ਕਿੱਲੋ ਆ ਕਿ 6 ਕਿੱਲੋ ਆ? 6 ਕਿੱਲੋ, 6 ਤੇ 18, 18, 18, 1800 ਦਾ ਪਊਗਾ ਨਾ ਇਹਦਾ। ਵੱਧ ਨਹੀਂ ਕੰਮ ਭਾਰੀ ਨਹੀਂ ਥੋੜ੍ਹਾ ਜਿਹਾ ਮਹਿੰਗਾ ਨਹੀਂ।
ਰੰਗ ਬਹੁਤ
ਹਾਂ ਹਾਂ ਆਇਆ ਇੱਧਰ ਦੂਜੇ ਡੰਬਲਾਂ ਤੇ ਮਾਰ ਲਈ ਨਿਗਾਹ। ਹਾਂ 17.5 ਕਿੱਲੋ 7000 ਦਾ।
ਚਲੋ ਸਾਹਿਬ ਜੀ। ਉਹ ਮੈਂ ਕਿਹਾ ਕਿਤੇ 5 ਨੰਬਰ 'ਚ ਜਾਣਾ ਗਾ, ਇਹ ਤਾਂ 5 ਆਈਟਮਾਂ ਆਏ ਆ, ਤੇਰੇ ਕੋਲ 2 ਆ, ਉਹ ਤੈਨੂੰ ਤਾਈਓ 2 ਆ ਦਿੱਤਾ। ਠੀਕ ਹੈ, ਖੁੱਲੂਗਾ ਕਿਵੇਂ ਇਹ? ਲਓ ਵੀ ਆਪਣੀਆਂ ਆਈਟਮਾਂ ਟਰਾਈ ਕਰਕੇ ਦੇਖਦੇ ਆ ਪਾ ਕੇ। ਲੱਗ ਗਈ ਆ ਲੋਕ। ਹੈਲੋ, ਸਾਰਿਆਂ ਤੋਂ ਪਹਿਲਾਂ ਉਹ ਖੜਕਾ ਤੜਕੇ ਬੜਾ ਹੁੰਦਾ, trek pant ਟਰਾਈ ਕਰਦੇ ਆ। ਠੀਕ ਹੈ, ਕੰਮ ਤਾਂ ਖੈਰ ਜੱਚ ਗਿਆ। ਹਾਂ, trek pant ਥੋੜੀ ਜੀ ਛੋਟੀ ਲੈਣੀ ਪਊ, 2 ਨੰਬਰ। ਹਾਂ, 36 ਥੋੜੀ ਜਿਹੀ ਵੇਸਟ ਲੂਜ਼ ਰਹਿ ਗਈ ਇਹਦੀ, ਤੇ ਬਾਕੀ ਗੁੱਡ ਆ। ਕਿਵੇਂ ਪੈ ਗਿਆ ਮਿੱਤਰਾ? ਇਹ ਥੱਕ ਗਿਆ ਓਏ? ਤੂੰ ਪੈ ਕੇ ਦੇਖ ਕਿ ਮੈਂ ਪਾਵਾਂ।
ਲਾਉਣੇ ਪੈਣਗੇ।
ਬੂਟ ਮੈਂ ਲਾ ਦਿੰਦਾ, ਕੋਈ ਨਾ। ਇੱਧਰ ਦੀ ਪੈਣਾ ਆ ਕੇ ਮੈਂ, ਤੂੰ ਇੱਧਰ ਦੀ ਖੜਾ ਹੋ ਜਾਣਾ ਮਾੜਾ। ਤੇ ਸਾਡਾ ਬਈ sleepingbag ਪਿੱਛੇ ਮਸਲਾ ਅੜ ਗਿਆ, ਜਿਹਦੇ ਪਿੱਛੇ ਅਸੀਂ ਇੱਥੇ ਆਏ ਸੀ। ਨਹੀਂ, ਅਸੀਂ ਪਟਿਆਲੇ ਰੋਕਦੇ। ਆਹ ਤਾਂ ਆਪਾਂ ਤਾਂ ਆਹ ਲਾ ਲਿਆ ਬਿਸਤਰਾ, ਇੱਥੇ ਠੰਡ ਬਹੁਤ ਆ ਤੇ ਅੱਜ ਇੱਥੇ ਹੀ ਸੌਂ ਜਾਂਗੇ। ਉਹ ਬੱਲੇ, ਇਹ ਹੁੰਦੀ ਆ ਬਈ ਪਹਾੜਾਂ ਵਾਲੀ ਰਜਾਈ।
ਚੱਲ ਬਰਾੜਾ ਫਿਰ ਮੈਂ ਤਾਂ ਜਾਨਾ, ਤੂੰ ਸੌਂ ਜਾ।
ਇਹਨੂੰ ਸੌਂ ਲੈਣ ਦੇ ਫਿਰ 2 ਘੰਟੇ। ਲੋਟਾ ਕੰਮ।
ਹਾਏ ਹਾਏ,
ਇਹ ਤੂੰ ਮੈਨੂੰ ਹਸਾਤਾ, ਦੋ ਘਰਾੜੇ ਦਾ ਮਾਰ ਲੈਣ ਦੇ। ਸ਼ੇਰ ਆ ਗਿਆ, ਸ਼ੇਰ ਆ ਗਿਆ। ਉਹਨਾਂ ਮੰਗੂ ਤੜਾ ਥੰਬਨੇਲ ਤੇ ਐਂ ਵੀ ਲਿਖ ਦੇਣਾ ਸਨੋ ਬਰਫ਼ 'ਚ ਪਏ ਆ।
ਸਨੋ ਪਈ, ਸਨੋ ਪਈ।
ਇਹ ਆ ਬਈ -5 ਡਿਗਰੀ, ਤੇ ਆਪਣੇ ਕੁੱਦੇ ਬਾਈ ਨਾਲ ਸਲਾਹ ਕਰੀ ਸੀ ਹੁਣੇ ਹੁਣੇ, ਤੇ ਬਾਈ ਕਹਿੰਦਾ -10 ਡਿਗਰੀ ਤੱਕ ਵਾਲਾ ਤੁਸੀਂ ਲੈ ਲਿਓ, ਤੇ ਫਿਲਹਾਲ ਉਹ ਅਵੇਲੇਬਲ ਨਹੀਂ ਹੈਗਾ, ਤੇ ਆਨਲਾਈਨ ਲੈ ਲਿਓ। ਉਹਦੇ ਮਾਰੇ ਅਸੀਂ ਧੁਰ ਇੱਥੇ ਆਏ ਸੀ ਜੀਰਕਪੁਰ। ਚੰਗਾ ਫਿਰ।
ਕਰ ਗਿਆ ਚਾਹ?
ਹੈਂ?
ਕਰ ਗਿਆ ਚਾਹ?
ਚਾਅ ਕਿਹੜਾ ਕਰ ਲਿਆ ਭਰਾਵਾ, ਗਰਮੀ ਹੋਣ ਲੱਗੀ। ਸੂਤ ਹੁੰਦਾ ਕੰਮ ਖੇਤ ਖੂਤ ਵਾਸਤੇ ਵਧੀਆ ਕੰਮ ਦੇ, ਪਾਣੀ ਦੀ ਵਾਰੀ ਵੂਰੀ ਤੇ ਪਾਉਣਾ ਹੋਵੇ, ਉਹਦਾ ਮੰਜਾ ਭਾਵੇਂ ਬਾਹਰ ਹੀ ਡਾ ਲਿਓ, ਕੋਈ ਦਿੱਕਤ ਨਹੀਂ। ਆਪਣੇ ਨਾਰਮਲ ਇੰਨੀ ਠੰਡ ਨਹੀਂ ਹੁੰਦੀ ਬਈ ਇੱਥੇ ਆਪਣੇ ਪੰਜਾਬ ਹਰਿਆਣੇ 'ਚ ਤਾਂ। ਤੇ ਅਸੀਂ ਲੈਂਦੇ ਹੈਗੇ ਪਹਾੜਾਂ ਵਾਸਤੇ, trakking ਵਾਸਤੇ ਵੀ ਬਸ ਇੱਕ ਤਰ੍ਹਾਂ ਦੀ ਰਜਾਈ ਹੁੰਦੀ ਆ ਸਮਝ ਲਓ, ਇਹ ਲਾਈਟ ਵੇਟ ਕੰਮ ਹੁੰਦਾ ਗਾ। ਇਹਨੂੰ ਇਹਦੇ 'ਚ ਪੈਕ ਹੋ ਜਾਂਦਾ ਥੈਲੀ ਜਿਹੀ 'ਚ ਇਹ।
ਖਿਲਾਰ ਖਿਲਾਰ ਕੇ ਰੱਖਤਾ ਉਹਨਾਂ ਨੇ, ਬਾਹਰ ਕੱਢ ਦੇਣਾ ਆਪਾਂ ਨੂੰ।
ਹੈਂ? ਉਹ ਮੈਂ ਤੂੰ ਵੇਖਦਾ ਤਾਂ ਜਾਈਂ, ਆਪਾਂ ਹੁਣੀ ਪੈਕ ਕਰਕੇ ਹੀ ਦਿਖਾ ਦਿੰਦੇ ਆ।
ਜਿਹੜੇ ਹਿਸਾਬ ਨਾਲ ਆਪਣੇ ਲੱਛਣ ਆ, ਇਹ ਆਪਾਂ ਨੂੰ ਇੱਥੋਂ ਦਵਲਣਗੇ।
ਤੂੰ ਖੜਾ ਹੋ ਉਧਰ।
ਅੱਜ ਕਹਿੰਦੇ ਜ਼ੋਰ ਪਰਖਿਆ ਜਾਣਾ gym ਦਾ।
ਇਹਦੇ ਤਾਂ ਕੋਈ ਬਾਹਲਾ ਜ਼ੋਰ ਨਹੀਂ ਲੱਗਦਾ ਯਾਰ।
ਬਾਹਰ ਨੂੰ ਦੇਖੀ ਨਿਕਲਦਾ, ਲੈ ਲੈ। ਜ਼ੋਰ ਤਾਂ ਕੁਛ ਨਹੀਂ ਇਹ
ਭੱਜਾ ਤੇ ਤਕਨੀਕ ਆ।
ਹਾਂ, ਇਹ ਇੱਥੇ ਹੀ ਅੜੂਗਾ ਬਸ ਇਹ ਹੁਣ।
ਦੇਖੀ, ਇਹ ਆਪਾਂ ਇਹਨਾਂ ਦਾ ਕੰਮ ਨਹੀਂ ਵਧਾਉਂਦੇ, ਆਪਾਂ ਕੰਮ ਉਨਾ ਹੀ ਕਰਕੇ ਜਾਵਾਂਗੇ। ਬਾਹਰ ਹੀ ਆਈ ਜਾਂਦਾ ਓਏ।
ਤੈਨੂੰ ਕਹੀ ਤਾਂ ਜਾਂਦਾ।
Requesting all the SCO teammates to SCO, please. I repeat, all the SCO teammates to SCO. Thank you.
ਠੀਕ ਆ, ਹੁਣ ਤੂੰ ਬਣ ਗਿਆ ਟਰੈਕਾਂ ਵਾਲਾ।
ਠੀਕ ਹੈ,
ਹਾਂ, ਹੁਣ ਤੂੰ
ਇਹ ਆ ਲਓ ਵੀ, ਇੰਨਾ ਕੁ ਕੰਮ ਹੁੰਦਾ ਇਹਦਾ। ਹਾਂ, ਇਹਦਾ weight ਕਿੰਨਾ ਹੋਊ?
ਤੇਰਾ ਘੁੱਦੇ ਦੀ ਲਿਸਟ 'ਚ ਨਾਂ ਚੜ ਗਿਆ।
ਇੱਕੋ ਦਿਨ ਆਪਾਂ ਨੂੰ ਸਲਾਹ ਦਿੱਤੀ ਸੀ, ਉਹ ਚੀਜ਼ ਆਪਾਂ ਨੂੰ ਮਿਲੀ ਨਹੀਂ ਬਾਈ, ਤੇ ਫਿਰ ਐਂ ਹੀ ਮੁੜ ਜਾਂਦੇ। ਅੱਜ ਆਪਾਂ ਦੂਜਾ ਸਮਾਨ, ਆਪਣੀ ਟੋਕਰੀ ਭਰ ਲਈ ਆ, ਵੈਸੇ ਉਹਨਾਂ ਹੀ ਬਹੁਤ ਆ। ਚੈੱਕ ਬਈ, ਆਹ ਗੱਲਬਾਤ ਹੁੰਦੀ ਆ ਰਜਾਈ ਦੀ ਆਪਣੀ ਦੀ।
ਚੱਲ ਚੱਲ, ਤੁਰ ਕੇ ਦਿਖਾ, ਤੁਰ ਕੇ ਦਿਖਾ।
ਚੱਲ ਗਏ ਆ, ਚੱਕ ਲੈ ਟੋਕਰੀ ਦੇ। ਬਸ ਫਿਰ ਇਹਨੂੰ ਤਾਂ ਸਤਿ ਸ੍ਰੀ ਅਕਾਲ ਕਰ ਦਈਏ।
ਕਰ ਦੇ।
ਤੇ ਬਾਕੀ ਟੈਂਟਾਂ ਦੀ ਗੱਲਬਾਤ ਥੋੜ੍ਹੀ ਕਰ ਲੈਂਦੇ ਆ। ਵੱਡਾ tent ਆ ਹੈ, ਮਤਲਬ ਲਗਭਗ ਚਾਰ ਕੁ ਜਣੇ ਆਰਾਮ ਨਾਲ ਇਹਦੇ 'ਚ ਪੈ ਸਕਦੇ ਆ ਤੇ ਵਧੀਆ ਅੰਦਰ ਖੜਿਆ ਜਾ ਸਕਦਾ ਹੈਗਾ ਨਾ। ਤੇ ਆ ਇੱਧਰ ਇਹਦੀ ਗੱਲਬਾਤ ਰੇਂਜ ਦੀ 12-13 ਹਜ਼ਾਰ 'ਚ ਕੰਮ ਆ ਜਾਂਦਾ ਹੈਗਾ। ਹਾਂ, ਉੱਚਾ ਹੋ ਜਾਂਦਾ ਕੰਮ ਥੋੜ੍ਹਾ ਜਿਹਾ। ਬਾਕੀ ਆਪਾਂ ਲੈ ਗਏ ਸੀਗੇ ਤਿੰਨ ਬੰਦਿਆਂ ਵਾਲਾ, ਹਾਂ, ਉਹ ਉਹਦੇ ਨਾਲ ਦਾ tent ਪਹਿਲਾਂ ਕੇਚੂਆ ਦਾ, ਹਾਂ, ਉਹ ਮਿਲਿਆ ਸੀਗਾ ਆਪਾਂ ਨੂੰ। ਕਿੰਨੇ ਦਾ ਪਿਆ ਸੀਗਾ ਉਹ ਲਵਿੰਦਰ tent ਆਪਣੇ ਨਾਲ? 3600 ਦਾ, 3600 ਰੁਪਈਏ ਦਾ। ਜੇ ਦੋ ਬੰਦਿਆਂ ਵਾਲਾ ਲੈਣਾ ਹੁੰਦਾ ਕੇਚੂਆ ਦਾ, ਇਹਦੇ ਨਾਲ ਦਾ 2500 ਰੁਪਈਏ ਦਾ ਮਿਲ ਜਾਂਦਾ ਗਾ, 2499 ਦਾ। ਕੀ ਹੋ ਗਿਆ? ਦੂਜੋਂ ਖੋਲ। ਹਾਂ, ਆਹ ਘੈਂਟ ਸੀਗਾ ਨਾ ਫੇਸ਼ ਵਾਲਾ। ਇਹ ਥੋੜ੍ਹਾ ਜਿਹਾ ਮਹਿੰਗਾ, ਮਹਿੰਗਾ ਕਾਹਤੋਂ ਆ? ਤੇ ਇਹਦਾ ਕੰਮ ਥੋੜ੍ਹਾ ਜਿਹਾ ਕਰੜਾ, ਫਰੈਸ਼ ਬਲੈਕ ਹੈ ਤੇ ਥੋੜ੍ਹਾ ਜਿਹਾ ਉਤਲੇ ਲੈਵਲ ਦਾ ਕੰਮ ਆ।
ਉਤਲੇ ਲੈਵਲ।
ਇਹ ਦੇਖ ਕੇ ਉਦੋਂ ਅਸੀਂ ਛੱਡਤਾ। ਮੈਂ ਫਿਰ ਹੁਣ ਪੈ ਕੇ ਵੀ ਦੇਖ ਲਿਆ। ਹਾਂ, sleepingbag ਪਿਆ ਦੇਖੀ ਕਿੰਨੇ ਮਿਹਨਤ ਵਾਲਾ ਕਿ ਜ਼ੀਰੋ ਵਾਲਾ ਤੇਰੇ ਵਾਲਾ ਇਹਦੇ ਨਾਲ ਦਾ ਓਏ, ਐਵੇਂ ਖੁੱਲਦਾ ਉਹ ਥੱਲੋਂ ਤੱਕ। ਤੇ ਇੱਕ sleepingbag ਇਸ ਤਰ੍ਹਾਂ ਦਾ ਹੁੰਦਾ ਬਈ, ਇਹਦੀ ਜਿੱਪ ਆ ਜਿਵੇਂ ਇਹ ਧੁਰ ਤੱਕ ਖੁੱਲ੍ਹ ਜਾਂਦੀ ਆ ਤੇ ਇਹਨੂੰ ਚੌੜਾ ਕਰਕੇ ਆਪਣਾ ਰਜਾਈ ਜਿੰਨਾ ਕੰਮ ਦੇ ਜਾਂਦਾ। ਚੱਲ ਤੂੰ ਸੌਂ ਲਾ ਫਿਰ, ਚੱਲ ਆ ਯਾਰ, ਫਿਰ ਲੇਟ ਹੋਵਾਂਗੇ ਮਿੱਤਰਾ।
ਆ ਤੇਰੀਆਂ ਰਮਾਲਾਂ ਹੀ ਆ ਦੋ ਸੀ ਓਏ, ਇੱਕ ਰੱਖਿਆ ਹੋਇਆ ਸੀ।
ਇੱਕ ਇੱਕ ਹੀ ਇੱਕ ਰੱਖਿਆ ਸੀ। ਆਹ ਲਾ ਕੇ ਦੇਖੀ ਕਿੰਨੀ ਲਾਵਾ।
ਦੇਖ ਲਾ, ਆਈ ਨਹੀਂ। ਹਾਂ, ਕਿੱਟ ਚ ਇੱਥੋਂ ਪਾ ਲਈਏ। ਫੜੀਆਂ ਇੱਧਰੋਂ ਪਰਚੀ ਜੀ। ਇੰਨਾ ਕੀ ਬਿੱਲ ਬਣਾਇਆ ਦੋਨਾਂ ਜਣਿਆਂ ਨੇ ਅਸੀਂ। sleepingbag ਨਹੀਂ ਮਿਲਿਆ, ਨਹੀਂ ਤਾਂ ਕੰਮ ਥੋੜਾ ਜਿਹਾ ਹੋਰ ਲੰਮਾ ਚੌੜਾ ਕਰ ਲੈਂਦੇ। ਹਾਂ ਚੱਲ ਉੱਧਰ ਜਾ ਕੇ ਪੈਕ ਕਰ ਲੈਂਗਾ, ਉੱਥੇ ਚੈੱਕ ਕਰਨਗੇ ਕਰਾਂ ਗੇਟ ਤੇ। ਬਸ ਫਿਰ ਓਕੇ ਰਿਪੋਰਟ ਵਧੀਆ। ਫਿਰ ਅੱਗੇ ਨੂੰ ਪਾਈਏ ਕਬੱਡੀ। ਚੱਲ ਬਈ। ਹਾਂ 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 ਹਾਂ, ਲਾ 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 ਲਾ।
ਅਸਲ ਕੰਦੀ ਆ।
ਹੈਂ, ਇਹ ਤਾਂ ਯਾਰ ਆਪਣੇ ਹਿਸਾਬ ਤੋਂ ਬਾਹਰ ਆ ਕੰਮ, ਮਹਿੰਗੇ ਵਾਲਾ ਪੈ ਗਊ ਹਨਾ।
ਆਹ ਤਾਂ ਬਹੁਤ ਮਹਿੰਗੇ ਹੋਣਗੇ।
ਜਮੀ ਲੱਖ ਲੱਖ ਰੁਪਈਏ 'ਚ ਖੜਾ ਹੋਊ ਇਸ ਟਾਈਮ ਇਹ ਤਿਆਰ ਹੋਇਆ।
ਹਾਂ,
ਚਲ ਆ ਜਾ, ਇਹ ਤਾਂ ਵੱਡੇ ਲੈਵਲ ਦੀ ਗੱਲਬਾਤ ਆ।
18 18 ਹਜ਼ਾਰ ਦੇ ਹੋਣਗੇ।
ਹਾਂ, ਇਹ ਤਾਂ ਬਈ ਉੱਚੀਆਂ ਚੋਟੀਆਂ ਤੇ ਚੜ੍ਹਨ ਵਾਸਤੇ, ਜਿਵੇਂ 6000 ਮੀਟਰ ਪਲੱਸ ਜਾਂ 8000 ਮੀਟਰ ਵਾਲੀਆਂ ਚੋਟੀਆਂ, ਉਹਨਾਂ ਵਾਸਤੇ ਇਹ ਨੌਜਵਾਨ ਤਿਆਰ ਹੋਇਆ ਖੜਾ ਗਾ। ਤੇ ਡੀਕੈਥਲੋਨ ਤੇ ਸਮਾਂ ਇਸ ਵਕਤ 2:15 2:30 ਤੋਂ ਆਸ-ਪਾਸ ਆ, 2:30 ਵੱਜ ਗਏ ਹੋਣਗੇ ਨਾ। ਤੇ ਵਾਪਸੀ ਆ ਤੇ ਥੋੜ੍ਹੀ ਜਿਹੀ ਹਲਕੀ ਜਿਹੀ ਨਿਰਾਸ਼ਾ ਇਸ ਗੱਲ ਦੀ ਕਿ ਸਾਨੂੰ ਸਾਡਾ sleepingbag ਨਹੀਂ ਮਿਲਿਆ ਜਿਹੜਾ ਅਸੀਂ ਲੱਭਦੇ ਸੀਗੇ, ਤੇ ਉਹ ਕਹਿੰਦੇ ਆਨਲਾਈਨ ਮਿਲੂਗਾ। ਤੇ -7 ਡਿਗਰੀ। ਕੀ ਹਾਲ ਆ ਬਾਈ ਜੀ? ਸਿੰਘ ਸਾਹਿਬ ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਚੜ੍ਹਦੀ ਕਲਾ? ਚੜ੍ਹਦੀ ਕਲਾ ਹੀ ਚਾਹੀਦੀ ਆ ਬਾਈ ਜੀ।
ਹੂੰ ਹੂੰ
ਹੁਣ sleepingbag ਦਾ ਹੱਲ ਕਿੱਥੋਂ ਕਰਾਂਗੇ?
ਕਰ ਦਿੰਨੇ ਆ।
ਹਾਂ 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 ਹਾਂ, ਠੀਕ ਹੈ ਜੀ।
ਮੈਂ ਘੁੱਦੇ ਨਾਲ ਕਰਦਾ ਗੱਲ, ਉਹਦੇ ਕੋਲ ਪਿਆ ਹੋਊਗਾ। ਜਿਹੜਾ sleepingbag ਦਾ ਮਸਲਾ ਹੱਲ ਨਿਬੜ।
ਹਾਂ, ਅਸਲ 'ਚ ਅਸੀਂ ਤਾਂ ਉਹੀ ਲੈ ਕੇ ਮੁੜ ਜਾਂਦੇ, ਹਾਂ 5 ਡਿਗਰੀ ਵਾਲਾ।
ਅਸਲ ਵਿੱਚ ਘੁੱਦੇ ਦਾ ਹੱਥ ਸੀ ਵੀ ਇਹਨੂੰ sleepingbag ਨਹੀਂ ਦਵਾਉਣਾ।
ਤੇ ਘੁੱਦੇ ਨਾਲ ਬਾਤਚੀਤ ਫੇਰ ਇੱਥੇ ਆ ਕੇ ਕਰੀ ਅਸੀਂ ਬਾਈ ਨਾਲ, ਤੇ ਕਹਿੰਦਾ ਬਾਈ -10 ਡਿਗਰੀ ਵਾਲੀ ਲਿਓ ਤੁਸੀਂ, ਉਹ ਸਹੀ ਰਹਿੰਦਾ ਗਾ। ਤੇ 7500 ਰੁਪਈਏ ਦਾ ਹੈਗਾ ਉਹ, ਤੇ ਉਹ ਫਿਰ ਹੈ ਨਹੀਂ ਸੀਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹਾਲੇ ਐਡੀ ਕਿਹੜਾ ਆਪਣੇ ਬਰਫ਼ ਪਈ ਜਾਂਦੀ ਆ। ਤੇ ਸਿੰਘ ਮਿੱਟੀ ਥੋੜ੍ਹੀ ਥੋੜ੍ਹੀ ਅਸੀਂ ਚੱਕ ਰੱਖੀ ਆ, ਬਾਕੀ ਹੌਲੀ ਹੌਲੀ ਦੱਸਦੇ ਆ ਪਲਾਨ ਇੱਕ ਦੋ ਦਿਨਾਂ 'ਚ ਬਣਾ ਕੇ, ਤੇ ਕੰਮ ਨੇੜੇ ਹੀ ਆ ਠੰਡੇ ਪਹਾੜਾਂ ਦੇ ਵੱਲ ਜਾਣ ਵਾਲਾ, ਹੈ ਨਾ।
ਲੋਟ ਆ।
ਹੁਣ ਦੱਸ ਕੀ ਖਾ ਲਈਏ?
ਖਾਣੇ ਆਇਆ ਉੱਥੇ ਬਾਹਰ ਕੁਛ। ਚੱਲ ਮਿੱਤਰ, ਆਪਾਂ ਕਿਹੜਾ ਰੋਜ਼ ਰੋਜ਼ ਖਾਣਾ ਯਾਰ ਫਾਸਟ ਫੂਡ ਹੈ।
ਉੱਧਰ ਦੀ ਜਾਣਾ ਹੈ ਨਹੀਂ ਬਰਗਰ।
ਕੀ ਹੈ, ਬਰਗਰ ਆ?
ਹੂੰ।
ਹੋਊਗਾ ਯਾਰ।
ਕਰਾਂ।
ਇੱਕ ਮਿੰਟ ਰੁਕ, ਕੰਮ ਸਾਤੋਂ ਥੋੜਾ ਜਿਹਾ ਵਿਚਲੀ ਯਾਰ, ਇਹ ਬਰਗਰ ਹੀ ਖਾ ਲੈਂਦੇ ਆ। ਮੈਂ ਕਿਹਾ ਆਪਾਂ ਕਿਹੜਾ ਰੋਜ਼ ਰੋਜ਼ ਖਾਣਾ, ਕਿਉਂ ਵੀ ਮਿੱਤਰਾ? ਮੀਲ ਆ ਲੈ ਮਿੱਤਰਾ। ਉਹ ਬੱਲੇ, ਲੈ ਵੀ ਲਵਜਿੰਦਰ ਸਿੰਘ, ਆ ਉਲਟ ਗਈਆਂ। ਵਾਹਿਗੁਰੂ ਜੀ। ਚੰਗਾ ਮਿੱਤਰਾ,
ਚੱਲ।
ਮਿਲਦੇ ਆ ਬ੍ਰੇਕ ਤੋਂ ਬਾਅਦ। ਪਿੰਡ ਜਾਏਂਗੇ ਹੁਣ?
ਐਂਡੀ।
ਇੱਧਰ ਰਹਿ ਜਾਂਦਾ।
ਨਾ ਨਾ ਆਪਣਾ।
ਠੀਕ ਹੈ, ਤਾਰ ਦਿਓ ਵੀਰੇ। ਆ ਗਿਆ, ਆ ਗਿਆ। ਤੇ 9:05 ਦਾ ਸਮਾਂ ਤੇ ਪਹੁੰਚ ਗਏ ਆ ਬਠਿੰਡੇ। ਲੇਟ ਹੋ ਕੇ ਪਿੰਡ ਤਾਂ ਜਾ ਨਹੀਂ ਆਉਣਾ ਤੇ ਅੱਜ ਆਪਾਂ ਰਹਾਂਗੇ ਆਪਣੇ ਮਿੱਤਰ ਦਾਸ ਦੇ ਆਉਣ ਦੀ ਖੁਸ਼ੀ 'ਚ, ਜਿਹੜੇ ਮੂਹਰੇ ਆਏ ਖੜੇ ਨੇਗੇ, ਭਾਈ ਸਰਿੰਦਰ ਸਿੰਘ ਨੰਬਰਦਾਰ। ਹਾਂ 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 ਹਾਂ, ਇੱਥੇ ਹੀ ਰੋਕ ਲਾ, ਬਾਹਲਾ ਹੀ ਚਾਅ ਕਰ ਗਿਆ।
ਹਾਂ ਸਰ।
ਕੀ ਹਾਲ ਆ ਮਿੱਤਰਾ?
ਵਧੀਆ ਬ్రో, ਕਿਵੇਂ ਤੂੰ ਦੱਸ?
ਪੂਰਾ ਪੂਰਾ ਘੈਂਟ ਆ।
ਚੜ੍ਹਦੀ ਕਲਾ, ਘਰ ਪਰਿਵਾਰ ਠੀਕ ਹੈ ਸਾਰੇ?
ਤੇ ਅੱਜ ਆਪਾਂ ਰਾਤ ਰਹਾਂਗੇ ਇਹਨਾਂ ਕੋਲੇ, ਜਮਾ ਘੈਂਟ ਆ।
ਚੱਲ ਚੰਗੀ ਗੱਲ ਆ।
ਡਾਕਟਰ ਨਹੀਂ ਆਇਆ?
ਡਾਕਟਰ ਹੋ ਰੱਖਾ।
ਠੀਕ ਹੈ,
ਸਫਰ ਕਿਵੇਂ ਲੰਘਿਆ ਇਕੱਲੇ ਦਾ?
ਪੂਰਾ ਵਧੀਆ ਸੋਹਣਾ। ਉਹ ਸੀਗਾ ਨਾਲ ਲਵਜਿੰਦਰ। ਲੋ ਜੀ ਸਰ।
ਨਾ ਨਾ ਨਾ।
ਸਮਾਂ ਹੋ ਗਿਆ ਇਸ ਵਕਤ 11:15 ਵਜੇ ਦਾ ਤੇ ਰਾਤ ਨੂੰ ਮੈਂ ਤੇ ਸੁਰਿੰਦਰ ਦੋਨੇ ਗੇੜੇ ਕੱਢਦੇ ਫਿਰਦੇ ਹਾਂ। ਗਰਮੀ ਹੋਣ ਦੇ ਕਾਰਨ ਭਾਈ ਪਾਰਕ ਟਾਈਮ ਨਾਲ ਹੀ ਖਾਲੀ ਹੋ ਗਿਆ, ਬਾਕੀ ਰਾਤ ਵੀ ਬਹੁਤ ਹੋ ਗਈ ਤੇ ਪ੍ਰੋਗਰਾਮ ਆਪਣਾ ਲਗਭਗ ਸਮਾਪਤੀ ਦੇ ਵੱਲ ਨੂੰ ਹੈਗਾ ਤੇ ਸ਼ਿੰਦੇ ਯਾਰ ਨਾਲ ਕਰੀ ਜਾਂਦੇ ਗੱਲਾਂ। ਆਪਣਾ ਗੁਆਂਢੀ ਮਿੱਤਰ, ਕਈ ਮਹੀਨਿਆਂ ਬਾਅਦ ਇਕੱਠੇ ਹੁੰਦੇ ਹੁੰਦੇ ਅਸੀਂ। ਇਹ ਪਿੰਡ ਘੱਟ ਗੇੜਾ ਲਾਉਂਦਾ ਗਾ, ਇਹ ਜਾਣ ਆਉਣ ਹੀ ਕਰਦਾ ਹੁੰਦਾ ਗਾ ਤੇ ਅੱਜ ਸਾਰੀ ਰਾਤ ਐ ਨਹੀਂ ਪਤਾ ਗੱਲਾਂ ਹੀ ਕਰੀ ਜਾਈਏ ਤੇ ਤੜਕੇ ਉੱਠ ਕੇ ਕੋਈ ਨਵੀਂ ਗੱਲਬਾਤ ਇੱਥੇ ਸ਼ੁਰੂ ਕਰਾਂਗੇ। ਤੇ ਅੱਜ ਅਸੀਂ ਕਰਦੇ ਹਾਂ ਢਿੱਡ ਖਾਲੀ ਇੱਕ ਦੂਜੇ ਨੂੰ ਗੱਲਾਂ ਸੁਣਾ ਸੁਣਾ ਕੇ। ਹੋਰ ਲੋਟ ਆ, ਚੜ੍ਹਦੀ ਕਲਾ।
ਸਹੀ ਗੱਲ ਆ, ਹਾਂ ਲੋਟ ਆ, ਜਮਾਂ ਓਕੇ।
ਤੇ ਇਹ ਮਿੱਤਰ ਆਪਣਾ ਇੱਥੇ ਸਟੱਡੀ ਕਰਦਾ ਤੇ ਨਾਲੇ ਕਬੱਡੀ ਦੀ ਤਿਆਰੀ ਕਰਦਾ DAV college ਤੇ ਮਦਨ ਲਾਲ ਕੋਚ ਕੋਲੇ। ਆਈਆਂ ਗੱਲਬਾਤ।
ਹਾਂਜੀ।
ਤੇ ਬਾਕੀ ਠੀਕ ਆ ਭਾਈ, ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰਦੇ ਸਾਰਿਆਂ ਨੂੰ ਵਧੀਆ ਲੱਗਿਆ ਹੋਊ ਤਾਂ like ਲਾਜ਼ਮੀ ਕਰ ਦਿਓ, ਜਾਂਦੇ ਜਾਂਦੇ ਭੁੱਲਿਆ ਨਾ ਕਰੋ ਵੀਰ ਬਣ ਕੇ। ਤੇ ਨਾਲ ਹੀ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਜ਼ਰੂਰ ਕਰ ਲਿਓ। ਹੋ ਸਕੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ share ਜ਼ਰੂਰ ਕਰਿਓ ਵੀਡੀਓ ਨੂੰ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।